ਸਾਡੇ ਨਾਲ ਮੌਜੂਦ ਨੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਗੱਲਬਾਤ ਕਰਾਂਗੇ। ਬਾਬਾ ਜੀ, ਲਗਾਤਾਰ ਜਿਹੜੇ ਨਗਰ ਕੀਰਤਨ ਨੇ ਉਹ ਤੁਹਾਡੇ ਵੱਲੋਂ ਸਟਾਰਟ ਕੀਤੇ ਗਏ ਨੇ ਔਰ ਪਹੁੰਚ ਰਹੇ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ, ਔਰ ਇੱਥੇ ਕੀ ਇੰਤਜ਼ਾਮ ਨੇ ਸੰਗਤਾਂ ਦੇ ਵਾਸਤੇ?
ਸੰਗਤਾਂ ਵਾਸਤੇ ਸਾਰੇ ਇੰਤਜ਼ਾਮ ਆ, ਰਹਿਣ ਬਹਿਣ, ਖਾਣ ਪੀਣ, ਨਹਾਉਣ ਤੇ ਉਹਦੇ ਵਾਸਤੇ ਆਵਾਜਾਈ ਦੇ ਵੀ ਜਿਹੜੇ ਹੈਗੇ ਆ ਪ੍ਰਬੰਧ ਕੀਤੇ ਗਏ ਆ ਤੇ ਸਾਫ ਸਫਾਈ ਦੇ ਕਾਰਜ ਚੱਲ ਰਹੇ ਤੇ ਸਾਰਿਆਂ ਨੂੰ ਮੋਸਟ welcome ਜੀ ਆਇਆਂ।
ਬਾਬਾ ਜੀ, ਸੜਕਾਂ ਦਾ ਅਹਿਮ ਮੁੱਦਾ ਸੀਗਾ ਔਰ ਤੁਹਾਨੂੰ ਵੀ ਥੋੜੀ ਤਲਖੀ ਦਿਖਾਉਣੀ ਪਈ ਅਫਸਰਾਂ ਦੇ ਪ੍ਰਤੀ, ਕਿਉਂਕਿ ਇੱਥੇ ਸੜਕਾਂ ਬਣ ਨਹੀਂ ਰਹੀਆਂ ਸੀ।
ਬਹੁਤ ਦੁੱਖ ਦੀ ਗੱਲ ਆ ਕਿ ਸਰਕਾਰ ਪੈਸੇ ਵੀ ਦੇ ਦੇਵੇ, ਉਹਨੂੰ ਸੜਕ ਪੱਟਣ ਦੇ ਪੈਸੇ ਵੀ ਦੇ ਦੇਵੇ, ਪਾਉਣ ਦੇ ਪੈਸੇ ਵੀ ਦੇ ਦੇਵੇ, ਮਜ਼ਦੂਰੀ ਵੀ ਸਾਰਾ ਕੁਝ ਜਮ੍ਹਾਂ ਕਰਾ ਦੇਵੇ, ਫਿਰ ਸਾਲ ਸਾਲ ਡੇਢ ਡੇਢ ਸਾਲ ਲੋਕ ਖੱਡਿਆਂ 'ਚ ਡਿੱਗਣ ਤੇ ਕਿੱਡੀ ਮਾੜੀ ਗੱਲ ਹੈ। ਇਹ ਪ੍ਰਸ਼ਾਸਨ ਦੀ ਬਿਲਕੁਲ ਨਲਾਇਕੀ ਹੈ। ਜੇ ਤਾਂ ਇੱਕ ਹੁੰਦਾ ਵੀ ਕਿਸੇ ਕੰਮ ਤੇ ਪੈਸੇ ਨਹੀਂ ਆਏ, ਸਰਕਾਰ ਨੂੰ ਦੋਸ਼ ਆ ਵੀ ਸਰਕਾਰ ਪੈਸੇ ਨਹੀਂ ਦਵਾ ਰਹੀ। 46 ਕਰੋੜ ਰੁਪਈਆ ਪਵਿੱਤਰ ਵੇਈਂ ਵਾਸਤੇ ਆਇਆ, ਇਹ 2 ਕਰੋੜ ਨਹੀਂ ਲਾਇਆ। ਇਸੇ ਸ਼ਹਿਰ ਦੇ ਵਿੱਚ ਪਾਰਕ ਬਣਨੇ ਸੀ, ਉਹਦੇ ਵਾਸਤੇ ਪੈਸੇ ਆਏ ਸੀ, ਇੱਕ ਪਾਰਕ ਨਹੀਂ ਬਣਿਆ। ਸਕੂਲ ਜਿਹੜਾ ਹੈ ਉਹ ਨੇਪਰੇ ਨਹੀਂ ਚੜਿਆ। ਜਿਹੜਾ ਸਟੇਡੀਅਮ ਬਣਨਾ ਸੀ ਉਹ ਉੱਥੇ ਕੁਛ ਨਹੀਂ ਬਣਿਆ। ਫਿਰ ਇੱਥੇ ਨਾਨਕ ਪਿੰਡ ਬਣਨਾ ਸੀ, ਉਹ ਕੁਛ ਨਹੀਂ ਬਣਿਆ। ਇਹ ਸਾਰਾ ਕੁਛ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਮੁੱਦਿਆਂ ਨੂੰ ਵਾਰ-ਵਾਰ ਸਰਕਾਰ ਦੇ ਨਾਲ ਵੀ ਸੈਂਟਰ ਵਾਸਤੇ ਵੀ ਕਹਿ ਰਹੇ ਹਾਂ, ਪਰ ਉਹਨਾਂ ਨੂੰ ਜਿਹੜਾ ਜਿਨ੍ਹਾਂ ਨੇ ਇਹਨੂੰ ਅੱਗੇ ਤੋਰਨਾ, ਇਹ ਨਾ ਇਹ ਜਾਮ ਕਰਕੇ ਬੈਠੇ।
ਬਾਬਾ ਜੀ, ਕਮੀ ਕਿੱਥੇ ਰਹਿ ਰਹੀ? ਕਿਉਂਕਿ ਸਾਰੀ ਕੈਬਨਿਟ ਇੱਥੇ ਆ, ਪਿਛਲੇ ਦਿਨੀ ਹੜ੍ਹਾਂ ਦੇ ਮਸਲੇ 'ਚ ਮੰਤਰੀ ਵਾਰ-ਵਾਰ ਆਉਂਦੇ ਰਹੇ, ਤਾਂ ਕੀ ਉਹਨਾਂ ਦੀ ਵੀ ਨਹੀਂ ਮੰਨ ਰਹੀ ਅਫਸਰਸ਼ਾਹੀ?
ਇਹ ਤੁਹਾਡੇ ਸਾਹਮਣੇ ਹੈ, ਤਾਂ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਇਹ ਕਿਉਂ ਨਹੀਂ ਮੰਨ ਰਹੀ। ਆਪ ਪਿਛਲੀ ਵਾਰ ਮੰਤਰੀ ਤਿੰਨ ਵਾਰੀ ਸਾਹਿਬ ਸਾਡੇ ਜਿਹੜੇ ਹੈਗੇ ਲੋਕਲ ਬੋਡੀ ਮੰਤਰੀ ਆਏ ਰਵਜੋਤ ਸਿੰਘ, ਤੇ ਫੇਰ ਉਹ ਸੜਕਾਂ ਨਾ ਬਣਨ, ਇਹ ਤਾਂ ਮੰਤਰੀ ਸਾਹਿਬ ਨੂੰ ਵੀ ਸੋਚਣਾ ਚਾਹੀਦਾ, ਈਟੀਓ ਸਾਹਿਬ ਨੂੰ ਵੀ ਸੋਚਣਾ ਚਾਹੀਦਾ ਵੀ ਇਹ ਸਰਕਾਰ ਨੂੰ ਗਾਲਾਂ ਕਢਾਉਣ ਵਾਸਤੇ ਰੱਖੇ ਹੋਏ ਜਿਹੜੇ ਆਫੀਸਰ ਰੱਖੇ ਹੋਏ, ਵੀ ਲੋਕ ਜਿਹੜੇ ਹੈਗੇ ਸਰਕਾਰ ਨੂੰ ਗਾਲਾਂ ਕੱਢਣ, ਪੈਸੇ ਦੇ ਕੇ ਵੀ ਕੰਮ ਤਾਂ ਜਿਹੜਾ ਹੈਗਾ ਪ੍ਰਸ਼ਾਸਨ ਨੇ ਕਰਾਉਣਾ ਹੁੰਦਾ। ਜੇ ਨਹੀਂ ਉਹਦੇ ਵਾਸਤੇ ਜੇ ਅਸੀਂ ਵਾਰ-ਵਾਰ ਇਹਨਾਂ ਨੂੰ ਕਹਿ ਰਹੇ, ਲਿਜਾ ਕੇ ਮੰਤਰੀ ਸਾਹਿਬ ਨੂੰ ਇੱਥੇ ਦਿਖਾ ਰਹੇ ਵੀ ਆਹ ਪ੍ਰੋਬਲਮ ਆ, ਇੱਥੇ ਕੁਝ ਹੋ ਨਹੀਂ ਰਿਹਾ, ਫਿਰ ਵੀ ਉਹ ਨਾ ਹੋਵੇ ਤੇ ਕਿੱਡੀ ਮਾੜੀ ਗੱਲ ਆ। ਸੰਗਤਾਂ ਲੋ ਅਸੀਂ ਆਈਆਂ ਸੰਗਤਾਂ ਦੇ ਫੁੱਲ ਵਿਛਾਉਣੇ ਹੇਠਾਂ ਰਹਿਣ ਵਾਸਤੇ, ਰਹਿਣ ਬਾਣ ਵਾਸਤੇ ਪ੍ਰਬੰਧ। ਰਸਤੇ ਤਾਂ ਜਿਹੜੇ ਹੈਗੇ ਆ ਇਹ ਸਾਫ਼ ਹੋਣੇ ਚਾਹੀਦੇ ਕਿ ਉਹ ਟੋਇਆਂ ਵਿੱਚ ਦੀ ਲੰਘਣਗੇ। ਇਹ ਬੜੀ ਵੱਡੀ ਨਲਾਇਕੀ ਹੈ ਇਸ ਸਿਸਟਮ ਦੀ, ਜਿਹੜੇ ਜ਼ਿੰਮੇਵਾਰ ਅਧਿਕਾਰੀ ਹੈ। ਅੱਗੇ ਕੋਈ ਵੀ ਜਿਹੜਾ ਗੁਰਪੁਰਬ ਹੁੰਦਾ ਸੀ, 1.5-2 ਮਹੀਨੇ ਪਹਿਲਾਂ ਇਹਦੀਆਂ ਤਿਆਰੀਆਂ ਹੁੰਦੀਆਂ ਸੀ, ਪ੍ਰਸ਼ਾਸਨ ਤਿਆਰੀਆਂ ਕਰਦਾ ਸੀ। ਐਤਕੀ ਇਹਨਾਂ ਨੇ ਕਿਸੇ ਨੂੰ ਹਜੇ ਤੱਕ ਨਹੀਂ ਕੁਛ ਨਹੀਂ ਪੁੱਛਿਆ।
ਪਰ ਜਦੋਂ ਲਗਾਤਾਰ ਮੀਟਿੰਗਾਂ ਹੁੰਦੀਆਂ, ਡਿਪਟੀ ਕਮਿਸ਼ਨਰ ਤਾਂ ਕਹਿ ਰਹੇ ਕਿ ਮੀਟਿੰਗਾਂ ਹੋ ਰਹੀਆਂ ਸੀ, ਸਾਰਾ ਕੁਝ ਦੇਖ ਰਹੇ।
ਇੱਕ ਵੀ ਮੀਟਿੰਗ ਡੀਸੀ ਸਾਹਿਬ ਦੱਸ ਦੇਣ, ਅਸੀਂ ਇੱਥੇ ਰਹਿੰਦੇ ਹਾਂ, ਕੋਈ ਸਾਨੂੰ ਇੱਥੇ ਲੈਟਰ ਇਹਨਾਂ ਕੱਢਿਆ ਹੋਵੇ। ਤੁਹਾਨੂੰ ਇਹਨਾਂ ਦੇ ਪਿਛਲਾ ਰਿਕਾਰਡ ਹੈਗਾ, ਜਿਹੜੇ ਲੈਟਰ ਕੱਢਦੇ ਸੀ ਵੱਖ-ਵੱਖ ਸੰਸਥਾਵਾਂ ਨੂੰ ਵੀ ਇਹ ਸਾਰੀਆਂ ਸੰਸਥਾਵਾਂ ਨੂੰ ਸੱਦਿਆ, ਸਾਰੇ ਆਉਂਦੇ ਸੀ ਤਿਆਰੀਆਂ ਦੇ ਵਿੱਚ, ਤੇ ਇਹਨਾਂ ਨੇ ਕੱਢਿਆ, ਇਹਨਾਂ ਨੇ ਤਾਂ ਸੁਣਿਆ ਹੀ ਨਹੀਂ ਕਿਸੇ ਨੂੰ। ਹਰ ਪ੍ਰੋਗਰਾਮ ਤੋਂ ਪਹਿਲਾਂ 15 ਦਿਨ ਪਹਿਲਾਂ, 20 ਦਿਨ ਪਹਿਲਾਂ, ਮਹੀਨਾ ਪਹਿਲਾਂ ਵੱਖਰੀਆਂ ਵੱਖਰੀਆਂ ਸੀਗੀਆਂ ਜਿਹੜੀਆਂ ਸੇਵਾ ਸੁਸਾਇਟੀਆਂ, ਉਹਨਾਂ ਨੂੰ ਬੁਲਾਉਂਦੇ ਸੀ, ਸੰਸਥਾਵਾਂ ਨੂੰ ਬੁਲਾਉਂਦੇ ਸੀ, ਸ਼੍ਰੋਮਣੀ ਕਮੇਟੀ ਨੂੰ ਬੁਲਾਉਂਦੇ ਸੀ।
ਬਾਬਾ ਜੀ, ਜੇ ਜ਼ਿਲ੍ਹਾ ਪ੍ਰਸ਼ਾਸਨ ਦੀ ਢਿੱਲ ਹੈਗੀ ਆ ਤਾਂ ਕਿਤੇ ਨਾ ਕਿਤੇ ਸਰਕਾਰ ਵੀ ਇਹਦੇ ਵਿੱਚ ਆਪਾਂ ਦੋਸ਼ੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਪਿੱਛੋਂ ਕੋਈ ਇਹਨਾਂ ਤੇ ਕਸਾਈ ਨਹੀਂ ਹੁੰਦੀ, ਕੀ ਕਾਰਨ ਕੀ ਆ?
ਨਹੀਂ, ਉਹ ਅੱਗੇ ਜਿਹੜੀ ਚੀਜ਼ ਨੂੰ ਉਹ ਅਸੀਂ ਤਾਂ ਕਹਿ ਹੀ ਸਕਦੇ ਹਾਂ, ਜਿਹੜਾ ਇਗਨੋਰ ਕਰਦੇ ਉਹਦਾ ਖਮਿਆਜਾ ਅਸਰ ਵੀ ਤਾਂ ਸਰਕਾਰ ਤੇ ਹੀ ਪਊਗਾ ਨਾ। ਅਸੀਂ ਤਾਂ ਰੌਲਾ ਪਾਉਂਦੇ ਹਾਂ, ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਇੱਥੇ ਧਿਆਨ ਦੇਣ ਦੀ ਲੋੜ ਆ। ਮੁੱਖ ਮੰਤਰੀ ਤੇ ਅਸੀਂ ਕਹਿ ਚੁੱਕੇ ਹਾਂ, ਇੱਥੇ ਆਉਂਦੇ ਅਸੀਂ ਉਦੋਂ ਵੀ ਕਹਿੰਦੇ ਵੀ ਇੱਥੇ ਕੋਈ ਪੱਕਾ ਐਸਡੀਐਮ ਹੈ ਨਹੀਂ, ਪੱਕਾ ਤਹਿਸੀਲਦਾਰ ਹੈ ਨਹੀਂ, ਵੀਡੀਓ ਹੈ ਨਹੀਂ ਪੱਕਾ। ਗੁਰੂ ਨਾਨਕ ਪਾਤਸ਼ਾਹ ਦੀ ਵਰਸਾਈ ਧਰਤੀ ਹੈ, ਦੁਨੀਆ ਭਰ ਤੋਂ ਲੋਕ ਇੱਥੇ ਆਉਂਦੇ, ਤੇ ਅਸੀਂ ਇਗਨੋਰ ਇਹਨੂੰ ਕਰਾਂਗੇ ਤੇ ਫਿਰ ਜਿਹੜਾ ਹੈਗਾ ਉਹ ਸੰਗਤਾਂ ਨੂੰ ਤਾਂ ਦਿਸੂਗਾ ਹੀ ਨਾ ਕਿ ਜਦੋਂ ਵੱਟਿਆਂ ਵਿੱਚ ਦੀ ਲੰਘਣਗੇ ਉਹ ਕਿਹਨੂੰ ਕਹਿਣਗੇ ਦੱਸੋ?
ਬਾਬਾ ਜੀ, ਹੁਣ ਲੱਗਦਾ ਕਿ ਸੜਕ ਬਣੂਗੀ, ਕਿਉਂਕਿ ਤੁਸੀਂ ਵੀ ਉਦੋਂ ਮੌਕੇ ਤੇ ਹੁਣ ਗਏ ਆ।
ਅਸੀਂ ਤਾਂ ਉਸ ਵੇਲੇ ਵੀ ਕਿਹਾ ਸੀਗਾ, ਪਰਸੋਂ ਵੀ ਕਿਹਾ ਸੀ ਕਿ ਤੁਸੀਂ ਕਹਿੰਦੇ ਹੋ ਵੀ ਜਿਹੜਾ ਕੰਮ ਨਹੀਂ ਕਰ ਸਕਦੇ, ਤੁਸੀਂ ਜਿੰਨਾ ਕਰ ਸਕਦੇ ਸਾਨੂੰ ਓਨਾ ਦੱਸ ਦਿਓ, ਬਾਕੀ ਅਸੀਂ ਸੰਗਤ ਲਾ ਕੇ ਕਰ ਦਾਂਗੇ। ਉਹਦਾ ਜਵਾਬ ਤਾਂ ਪ੍ਰਸ਼ਾਸਨ ਨੇ ਦੇਣਾ ਸੀ, ਬਾਬਾ ਜੀ ਇੰਨਾ ਕੰਮ ਅਸੀਂ ਕਰ ਲਾਂਗੇ, ਇਹ ਮਜਬੂਰੀ ਅਸੀਂ ਕਰ ਦਾਂਗੇ। ਜੇ ਨਹੀਂ ਦੱਸਦੇ ਤੇ ਜ਼ਿੰਮੇਵਾਰ ਤਾਂ ਉਹੀ ਹੈ ਨਾ। ਇਹ ਤਾਂ ਸਾਫ਼ ਕਿਹਾ ਸੀਗਾ ਕਿ ਜਿੰਨਾ ਤੁਸੀਂ ਕਰ ਸਕਦੇ ਹੋ, ਜੇ ਅਸੀਂ ਪੱਕਾ ਨਹੀਂ ਗਾ ਟੋਏ ਪੂਰਦਾ ਜਾਂ ਕੁਛ, ਅਸੀਂ ਸੰਗਤ ਲਾ ਕੇ ਕਰਵਾ ਦਾਂਗੇ, ਪਰ ਦੱਸੋ ਤਾਂ ਸਹੀ ਨਾ। ਇਹ ਤਾਂ ਈਓ ਦੀ ਜ਼ਿੰਮੇਵਾਰੀ ਹੈ, ਇੱਥੇ ਜਿਹੜੀ ਐਸਡੀਐਮ ਸਾਹਿਬ ਦੀ ਜ਼ਿੰਮੇਵਾਰੀ ਹੈ। ਇਹ ਜਿਹੜਾ ਪ੍ਰਸ਼ਾਸਨ ਜੀ ਨੇ ਮੇਲਾ ਦੇਖਣਾ, ਜਿੱਥੇ ਸੰਗਤਾਂ ਨੂੰ ਜੀ ਆਇਆਂ, ਟੋਏ ਨਹੀਂ ਦੀਦੇ, ਟੋਏ ਕੌਣ ਪੂਰਾ ਕਰੂਗਾ?
ਪਰ ਤੁਹਾਨੂੰ ਕੀ ਕਹਿ ਰਿਹਾ ਪ੍ਰਸ਼ਾਸਨ ਕਿ ਕਦੋਂ ਤੱਕ ਹੋ ਜਾਊਗਾ?
ਸਾਨੂੰ ਤਾਂ ਇਹ ਤਾਂ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਨਹੀਂ ਹੋਇਆ। ਹੁਣ ਕੀ ਹੁੰਦਾ ਵਾ? ਕੱਲ ਵੀ ਪਰਸੋਂ ਵੀ ਕਿਹਾ ਸੀਗਾ ਉਸ ਨਗਰ ਕੀਰਤਨ ਦੇ ਵੀ ਸਫਾਈ ਹੋਣੀ ਚਾਹੀਦੀ। ਕੱਲ ਸੇਵਾਦਾਰਾਂ ਨੇ ਮਿੱਟੀ ਪਾ ਕੇ ਉਹ ਰਾਹ ਬਣਾ ਲਿਆ।
ਬਾਬਾ ਜੀ, ਫਿਰ ਤੁਸੀਂ ਵੀ ਪਹਿਲਾਂ ਥੋੜਾ ਕਿਉਂ ਨਹੀਂ ਕਿਹਾ ਇਹਨਾਂ ਨੂੰ?
ਨਹੀਂ, ਅਸੀਂ ਤਾਂ ਤੁਹਾਨੂੰ ਕਿਵੇਂ ਲੱਗਦਾ ਕਿ ਅਸੀਂ ਕਿਹਾ ਨਹੀਂ? ਅਸੀਂ ਤਾਂ ਇਹਨਾਂ ਨੂੰ ਕਹਿ ਕਹਿ ਕੇ ਥੱਕ ਗਏ। ਅਸੀਂ ਕਹਿੰਦੇ ਵੀ ਜੋ ਹੈਗਾ ਜਿਹੜਾ ਹੈਗਾ, ਹੁਣ ਤਾਂ ਲੋਕ ਕਹਿਣਗੇ।
ਸੋ ਇਹ ਸਨ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਜਿਹੜੇ ਇੱਥੇ ਕਾਰਜ ਢਿੱਲੇ ਪਏ ਹੋਏ ਨੇ, ਨਿਰਮਾਣ ਕਾਰਜ, ਸੜਕ ਦੇ ਕਾਰਜ, ਉਹ ਜ਼ਿਲ੍ਹਾ ਪ੍ਰਸ਼ਾਸਨ ਦੀ ਢਿੱਲ ਹੈਗੀ ਹੈ। ਔਰ ਸਰਕਾਰ ਤੇ ਵੀ ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਕਿ ਸਰਕਾਰ ਨੂੰ ਵੀ ਇਸ ਮਾਮਲੇ 'ਚ ਧਿਆਨ ਦੇ ਕੇ ਇਹ ਸਾਰੇ ਕੰਮ ਟਾਈਮ ਦੇ ਨਾਲ ਕਰਵਾਉਣੇ ਚਾਹੀਦੇ, ਕਿਉਂਕਿ ਸਮੇਂ-ਸਮੇਂ ਤੇ ਇੱਥੇ ਪੰਜਾਬ ਕੈਬਨਿਟ ਦੇ ਵਜ਼ੀਰ ਆਉਂਦੇ ਰਹੇ ਆ, ਪਰ ਕੀ ਉਹਨਾਂ ਦੀ ਨਿਗਾਹ ਇਹਨਾਂ ਸੜਕਾਂ ਵੱਲ ਨਹੀਂ ਪੈ ਰਹੀ? ਕਿਉਂਕਿ ਉਸ ਦਿਨ ਹਲਕਾ ਇੰਚਾਰਜ ਸਾਹਿਬ ਵੀ ਤਲਖੀ ਦੇ ਵਿੱਚ ਆਏ, ਸੰਤ ਸੀਚੇਵਾਲ ਹੋਣੀ ਵੀ ਤਲਖੀ ਦੇ ਵਿੱਚ ਆਏ, ਤੇ ਹੁਣ ਲੱਗਦਾ ਹੈ ਕਿ ਸੁਲਤਾਨਪੁਰ ਲੋਧੀ ਸ਼ਹਿਰ ਦੀਆਂ ਸੜਕਾਂ ਬਣ ਜਾਣਗੀਆਂ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, ਹਮਦਰਦ ਟੀਵੀ, ਸੁਲਤਾਨਪੁਰ ਲੋਧੀ।